ਹਾਂਜੀ, ਸਭ ਨੂੰ ਜੈ ਮਸੀਹ ਦੀ। ਕੀ ਹਾਲ ਚਾਲ ਹੈ ਜੀ? ਠੀਕ ਹੋ? ਹੋਰ ਸਾਰੇ ਵਧੀਆ? ਬਹੁਤ ਵਧੀਆ ਮੌਸਮ ਹੈ, ਗਰਮੀ ਤੋਂ ਰਾਹਤ ਮਿਲੀ ਅੱਜ ਪਿੰਡ ਸਾਡੇ ਪਿੰਡ ਜੋਗੇਵਾਲ ਬਹੁਤ ਹੀ ਮੀਂਹ ਪੈ ਰਿਹਾ। ਰੱਬ ਦਾ ਧੰਨਵਾਦ ਹੈ। ਚਲੋ ਤੇ ਜੋ ਮੀਂਹ ਆ ਬਹੁਤ ਜ਼ੋਰਾਂ ਸ਼ੋਰਾਂ ਨਾਲ ਪੈ ਰਿਹਾ। ਚਲੋ ਸਭ ਨੂੰ ਰਾਹਤ ਮਿਲੂਗੀ, ਗਰਮੀ ਤੋਂ ਵੀ ਮਿਲੂਗੀ ਔਰ ਥੋੜਾ ਪਾਣੀ ਦਾ ਵੀ, ਜੋ ਝੋਨੇ ਸੁੱਕਦੇ। ਵੇਖੋ ਕਿੰਨਾ ਵਧੀਆ ਮੌਸਮ ਆ, ਬੱਦਲ ਵੇਖੋ, ਬਹੁਤ ਵਧੀਆ। ਰੱਬ ਦਾ ਧੰਨਵਾਦ ਆ ਤੇ ਮੀਂਹ ਬਹੁਤ ਚੰਗੀ ਗੱਲ ਹੈ। ਮੀਂਹ ਦਾ ਮੌਸਮ ਹੈ, ਮੀਂਹ ਦੀ ਲੋੜ ਹੈ। ਗਰਮੀ ਬਹੁਤ ਹੈ। ਆਨੰਦ ਵੱਜ ਗਿਆ ਅੱਜ ਤਾਂ। ਵੇਖੋ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਮੀਂਹ ਮੀਂਹ। ਬਹੁਤ ਵਧੀਆ ਬੱਦਲ, ਤੇਜ਼ ਹਵਾ। ਇਧਰਲੀ ਸਾਈਡ ਵੇਖੋ, ਬਹੁਤ ਕਿੰਨਾ ਸੋਹਣਾ ਮੌਸਮ, ਬੱਦਲ। ਦਰਖਤ ਨਹਾ ਰਹੇ ਆ ਮੀਂਹ ਦੇ ਵਿੱਚ, ਦਰਖਤ ਵੀ ਅੱਜ ਫੁੱਲ ਮੀਂਹ ਪੈ ਰਿਹਾ ਜੀ, ਫੁੱਲ। ਆਹ ਸਾਈਡ ਨਹਿਰ ਵਾਲੀ। ਭਾਈ ਹਰਭਜਨ ਸਰਪੰਚ ਦਾ ਕੁੱਤਾ ਵੀ ਜੈਕੀ ਸਿੰਘ ਉੱਤੇ ਹੀ ਹੈ, ਮੀਂਹ ਦਾ ਲੁਤਫ਼ ਉਠਾ ਰਿਹਾ। ਇਹ ਉਹ ਵੇਖੋ ਬਹਿ ਗਿਆ। ਵੇਖੋ ਫੁੱਲ ਮੀਂਹ ਪੈ ਰਿਹਾ, ਬੜੀ ਵਧੀਆ ਗੱਲ ਆ। ਮੀਂਹ ਦੀ ਜ਼ਰੂਰਤ, ਮੀਂਹ ਦਾ ਪੈਣਾ ਬੜੀ ਵਧੀਆ ਗੱਲ ਆ।
ਵਾਹ, ਵੇਖ ਕਿੰਨੀ ਸੋਹਣੀ ਲੱਗ ਰਹੀ।